ਹਾਂਜੀ ਬਾਬਿਓ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਤੁਹਾਨੂੰ ਆਪਾਂ ਇੱਕ ਦੋ ਦਿਨ ਹੋ ਗਏ ਦੱਸਿਆ ਸੀਗਾ ਵੀ ਆਪਾਂ ਕੱਖ ਕੱਢਾਂਗੇ। ਆਪਣਾ ਆ ਗਿਆ ਬਾਬਾ ਕੱਖ ਕੱਢਣ। ਤੁਹਾਨੂੰ ਦੱਸਿਆ ਸੀ ਆਪਾਂ ਇੱਕ ਦਿਨ ਦਿਹਾੜੀ ਲਿਆ ਕੱਖ ਕੱਢਾਂਗੇ, ਫਿਰ ਬਾਬਾ ਲੱਗ ਗਿਆ ਕੱਖ ਕੱਢਣ। ਉੱਤੋਂ ਹੀ ਵੱਢ ਰਹੇ ਸੀ ਹੁਣ ਤਾਂ ਆਪਾਂ ਕੱਖ, ਦੇਖ ਸਕਦੇ ਹੋ ਤੁਸੀਂ। ਫਿਰ ਆਪਾਂ ਖਾਣ ਲੱਗ ਗਏ ਰੋਟੀ, ਡੈਡੀ ਜੀ ਲਿਆਏ ਰੋਟੀ। ਰੋਟੀ ਬਾਬਾ ਵੀ ਖਾਣ ਲੱਗ ਗਿਆ ਰੋਟੀ, ਦਹੀਂ ਨਾਲ ਖਾ ਖੂ ਕੇ, ਲੱਸੀ ਪੀ ਕੇ, ਦੇਖ ਸਕਦੇ ਹੋ। ਫਿਰ ਆਪਾਂ ਪਾਈ ਸਾਰਿਆਂ ਨੂੰ ਚਾਹ। ਸਾਰਿਆਂ ਨੂੰ ਚਾਹ ਫੜਾਉਣ ਤੋਂ ਬਾਅਦ ਸਾਰਿਆਂ ਨੇ ਚਾਹ ਪੀਤੀ ਤੇ ਚਾਹ ਪੀਣ ਤੋਂ ਬਾਅਦ ਲੱਗ ਗਏ ਭਾਂਡੇ ਮਾਂਜਣ। ਭਾਂਡੇ ਭੁੰਡੇ ਮਾਂਜ ਕੇ ਵੈਸੇ ਆਪਾਂ ਦੱਸਿਆ ਸੀਗਾ ਵੀ ਕੱਲ੍ਹ ਆਪਾਂ ਮੋਟਰਸਾਈਕਲ ਸਮੋਕ ਲੈਮੀਨੇਸ਼ਨ ਕਰਾ ਕੇ ਲਿਆਏ ਸੀ। ਦੇਖ ਸਕਦੇ ਹੋਗੇ ਕਿੱਦਾਂ ਲੱਗਿਆ ਮੋਟਰਸਾਈਕਲ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਵੀ ਕਰਵਾਈ ਹੋਈ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਸਾਰਾ ਦਿਖਾਵਾਂਗੇ, ਦੇਖੋ। ਪਿੱਛੇ ਸਾਰੇ ਹੈਗੀ। ਆਪਣਾ ਪੁਰਾਣਾ ਮੋਟਰਸਾਈਕਲ ਆ। ਬਾਬਾ ਲੱਗ ਗਿਆ ਕੱਖ ਕੱਢਣ। ਆਹ ਔਰ ਸਾਰੇ ਕੱਢਤੇ ਸੀਗੇ, ਉਧਰ ਪਿੱਛੋਂ ਸਾਰਾ ਨਿਬੇੜਿਆ ਸੀ, ਹੁਣ ਅੱਗੇ ਅੱਗੇ ਜਾ ਰਹੇ ਸੀਗੇ। ਦੇਖੋ ਆਪਾਂ ਔਰ ਬੱਟਾਂ ਵੀ ਆਹ ਘੜੀਆਂ। ਆਹ ਉਰੇ ਆਪਣੇ ਚਿੱਬੜਾਂ ਦੀਆਂ ਵੇਲਾਂ ਸੀ ਔਰ ਆਪਾਂ ਤਾਂ ਨੀ ਉਹ ਕਰਿਆ, ਰੋਟਾਵੇਟਰ ਮਰਵਾਇਆ। ਇਹਨੂੰ ਵੀ ਆਪਾਂ ਇੱਕ ਅਗਲੇ ਐਤਵਾਰ ਨੂੰ ਗੁੱਡਾਂਗੇ ਕਸੀ ਨਾਲ। ਜਿਹੜੀ ਉਰੇ ਆਪਣੀ ਡੇਕ ਸੀ ਉਹ ਤਾਂ ਚੱਲ ਪਈ। ਹੁਣ ਤਾਂ ਆਪਣੀ ਜੀਰੀ ਨਿਸਰਨ ਲੱਗ ਗਈ, ਦੇਖ ਸਕਦੇ ਹੋ। ਆਹ ਦੇਖੋ, ਉੱਤੋਂ ਵੱਢ ਵੱਢ ਹੀ ਸਿੱਟੇ ਸੀ ਹੁਣ ਤਾਂ ਆਪਾਂ ਕੱਖ। ਹੁਣ ਤਾਂ ਜੀਰੀ ਨਿਸਰਨ ਲੱਗ ਗਈ, ਉਹਦੇ ਕਰਕੇ ਵੀ ਹੁਣ ਤਾਂ ਕੱਖ ਕਿਹੜੇ ਹੋਣਗੇ। ਤੇ ਡੈਡੀ ਲੱਗ ਗਏ ਕੱਖ ਬਾਹਰੇ ਸਿੱਟਣ। ਉਧਰੋਂ ਬਾਬਾ ਕੱਢਿਆ ਸੀ ਕੱਖ, ਉਧਰ ਬਾਹਰੇ ਸਿੱਟਣ ਲੱਗ ਗਏ ਡੈਡੀ ਚੱਕ ਕੇ। ਆਹ ਆਪਣੇ ਚਾਚੇ ਨੇ ਸਾਰਾ ਰੋਟਾਵੇਟਰ ਮਰਵਾਤਾ ਸੀ, ਉਰੇ ਚਰੀ ਹੁੰਦੀ ਸੀ। ਆਹ ਉਰੇ ਟਟੀਰੀ ਦੇ ਆਂਡੇ ਸੀਗੇ, ਉਹਦੇ ਕਰਕੇ ਉਰੇ ਰੱਖਤਾ ਸੀ, ਆਹ ਲਾਇਆ ਹੋਇਆ। ਫਿਰ ਆਪਾਂ ਵਗ ਗਏ ਡੈਡੀ ਦੇ ਕੰਟੇਨਰ 'ਚ ਗੈਸ ਦੇ ਟੀਕੇ ਪਵਾਉਣ। ਗੈਸ ਗੂਸ ਪਵਾ ਕੇ ਆਪਾਂ ਧਰਿਆ ਵਿੱਚ ਸਮਾਨ ਤੇ ਲਾ ਕੇ ਜਿੱਪ ਕੰਟੇਨਰ ਦੀ, ਫਿਰ ਆਪਾਂ ਲਾਇਆ ਲੌਕ, ਦੇਖ ਸਕਦੇ ਹੋਗੇ। ਲੌਕ ਲਾ ਕੇ ਆਪਾਂ ਚਲੇ ਗਏ ਘਰੇ। ਘਰੇ ਜਾ ਕੇ ਆਪਾਂ ਡੈਡੀ ਦਾ ਕੰਟੇਨਰ ਧੋਤਾ। ਫਿਰ ਆਪਾਂ ਲਾਹ ਕੇ ਕੰਟੇਨਰ ਮੋਟਰਸਾਈਕਲ ਤੋਂ ਚਲੇ ਗਏ ਖੇਤ।
ਰਾਸਤੇ ਵਿੱਚ ਜਾਂਦਿਆਂ ਨੂੰ ਆਹ ਦੇਖੋ, ਰਾਸਤੇ ਵਿੱਚ ਪਹੀ ਮੀਂਹ ਆ ਗਿਆ ਸੀ, ਪਰ ਪਹੀ ਬਹੁਤ ਖਰਾਬ ਹੋ ਗਈ ਸੀ ਰਾਸਤੇ 'ਚ। ਆਹ ਆਪਣਾ ਉਰਲਾ ਕਿੱਲਾ ਤੁਹਾਨੂੰ ਕਹਿ ਰਹੇ ਦਿਖਾਵਾਂਗੇ। ਫਿਰ ਆਪਾਂ ਜਾ ਕੇ ਉਰੇ ਗੱਲਾਂ ਬਾਤਾਂ ਕੀਤੀਆਂ। 10-20 ਮਿੰਟ ਗੱਲਾਂ ਬਾਤਾਂ ਕਰਨ ਤੋਂ ਬਾਅਦ ਲੱਗ ਗਏ ਮਿਰਚਾਂ ਤੋੜਨ ਆਪਣੇ ਭਾਈ ਹੋਰੀ। ਮਿਰਚਾਂ ਮੁਰਚਾਂ ਤੋੜ ਕੇ ਆਪਾਂ ਚਲੇ ਗਏ ਬਾਬੇ ਕਨੀ। ਦਿਖਾਉਂਦੇ ਆ, ਉਧਰ ਤਾਂ ਸਾਰਾ ਨਿਬੇੜ ਆਏ ਸੀਗੇ, ਇੱਧਰ ਰਹਿ ਗਿਆ ਸੀਗਾ ਹੁਣ। ਅੱਜ ਆਪਣੀ ਕੱਸੀ ਦੀ ਵਾਰੀ ਵੀ ਸੀਗੀ, 11 ਵਜੇ ਤੋਂ ਲੈ ਕੇ 2 ਵਜੇ ਤੱਕ ਸੀ। ਉਰੇ ਬਾਬਾ ਲੱਗਿਆ ਹੋਇਆ ਕੱਖ ਕੱਢਣ। ਦੇਖ ਸਕਦੇ ਫਿਰ ਆਪਾਂ ਆ ਗਏ ਇੱਧਰ। ਦੇਖੋ ਕੱਸੀ ਦਾ ਪਾਣੀ ਅੱਜ ਘੱਟ ਆ ਰਿਹਾ ਖਾਲ 'ਚ। ਬਾਬਾ ਲੱਗ ਗਿਆ ਉਧਰ ਜਾਣ। ਫਿਰ ਡੈਡੀ ਜੀ ਇੱਧਰ ਲੱਗ ਗਏ ਭਿੰਡੀਆਂ ਤੋੜਨ। ਭਿੰਡੀਆਂ ਭੁੰਡੀਆਂ ਤੋੜ ਕੇ ਆਪਾਂ ਜਾਣ ਲੱਗ ਗਏ ਉੱਧਰ। ਆ ਦੇਖੋ ਮੀਂਹ ਇੰਨਾ ਆ ਗਿਆ ਸੀਗਾ, ਪਹੀ ਦੇਖੋ ਕਿੰਨੀ ਖਰਾਬ ਹੋਈ ਹੈਗੀ। ਬਹੁਤ ਮੀਂਹ ਆ ਬਾਬੇ ਸਾਡੇ ਕਨੀ ਨਾ, ਦੋਦੜਾ ਬੁਢਲਾਡਾ ਦੇ ਦੋਦੜਾ ਵਿੱਚ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੇ ਕਿੱਥੇ ਮੀਂਹ ਹੈਗਾ। ਆਹ ਆਪਣੇ ਮੋਟਰਸਾਈਕਲ ਖੜਾ ਸੀ ਉਰੇ, ਸਾਰਾ ਭਿੱਜ ਗਿਆ ਅੱਜ ਮੀਂਹ ਨਾਲ। ਆਹ ਉਰੇ ਆਪਣੀ ਕੁੱਤੀ ਸੂਈ ਹੋਈ ਹੈ, ਇਹ ਥੱਲੇ ਤਾਂ ਚਲੋ ਤਖਤ ਪੋਸ਼ ਆ, ਉੱਧਰ ਇੱਕ ਕੁੱਤੀ, ਉਹਦੇ ਥੱਲੇ ਵਿਚਾਰੀ ਥੱਲੇ ਕੁਛ ਨਹੀਂ ਹੈਗਾ। ਮੀਂਹ 'ਚ ਬੜਾ ਔਖਾ ਹੋਇਆ ਉਹ ਵਿਚਾਰੇ ਕਤੂਰੇ ਨੂੰ। ਆਹ ਉਰੇ ਆਪਣੇ ਚਾਚੇ ਨੇ ਗੁੱਡਤਾ ਸੀਗਾ। ਆਪਾਂ ਆ ਗਏ ਇੱਧਰ, ਇੱਧਰੋਂ ਸਾਰੇ ਕੱਖ ਕੱਢ ਕੇ ਉੱਧਰ ਵਗ ਗਏ ਸੀਗੇ। ਹੁਣ ਤਾਂ ਜਿੱਥੇ ਜਿੱਥੇ ਹਲਦੀ ਨਹੀਂ ਵੀ ਨਿਕਲੀ ਸੀ, ਉੱਥੇ ਨਿਕਲ ਜੂਗੀ ਹੁਣ ਤਾਂ। ਆਹ ਦੇਖੋ ਆਪਣੀ ਜੀਰੀ ਹੁਣ ਤਾਂ ਗੋਝਾਂ ਬਣਨ ਲੱਗ ਗਈਆਂ, ਮਤਲਬ ਪਾਈਪਾਂ ਜਿਹੀਆਂ ਨਿਸਰਨ ਲੱਗ ਗਈਆਂ ਹੁਣ ਤਾਂ। 10 ਕੁ ਦਿਨਾਂ ਨੂੰ ਨਿਸਰ ਆਊਗੀ ਸਾਰੀ, ਦੇਖ ਸਕਦੇ ਹੋਗੇ। ਫਿਰ ਆ ਗਿਆ ਮੀਂਹ। ਮੀਂਹ ਦੇਖੋ ਇੰਨਾ ਮੀਂਹ ਸੀਗਾ। ਇੱਧਰ ਦਿਖਾ ਦਿੰਦੇ ਹਾਂ ਤੁਹਾਨੂੰ, ਦੇਖ ਸਕਦੇ ਹੋ ਮੀਂਹ ਫੁੱਲ ਸੀਗਾ ਆਪਣੇ ਤਾਂ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੇ ਕਿੱਥੇ ਮੀਂਹ ਸੀਗਾ। ਆਪਣੇ ਤਾਂ ਫੁੱਲ ਹੈਗਾ ਇੱਧਰ ਦੋਦੜੇ ਏਰੀਏ ਵੀ, ਦੋਦੜਾ ਭਾਦੜਾ। ਤੇ ਆਪਾਂ ਇੰਨਾ ਟਾਈਮ ਫਸੇ ਰਹੇ ਮੀਂਹ 'ਚ। ਫਿਰ ਘਰੇ ਜਾ ਕੇ ਆਪਾਂ ਗੰਢੇ ਚੀਰੇ, ਟਮਾਟਰ ਤੇ ਮਿਰਚਾਂ, ਫਿਰ ਪਾ ਕੇ ਕੜਾਹੀ 'ਚ ਤੇਲ ਤੇ ਬਣਾਈ ਆਂਡਿਆਂ ਦੀ ਭੁਰਜੀ। ਆਂਡੇ ਦੀ ਭੁਰਜੀ ਬਣ ਗਈ, ਆਂਡੇ ਭੁਰਜੀ। ਹਾਂਜੀ ਬਾਬੇ, ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ।